ਹਾਂਜੀ, ਸਵਾਗਤ ਹੈ ਸਾਰੇ ਵੀਰਾਂ ਦਾ ਆਪਣੇ ਅੱਜ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਕਿਸਾਨਾਂ ਦੀ ਪਸੰਦ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਆਈਕਨ ਦਬਾ ਲਓ ਜੀ, ਤਾਂ ਕਿ ਆਪਣੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਅਤੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਜੋ ਕਿ 79861 68190। ਜੇਕਰ ਤੁਹਾਡੇ ਕੋਲ ਕੋਈ ਵੀ ਖੇਤੀ ਸੰਦ ਜਾਂ ਕੋਈ ਹੋਰ ਚੀਜ਼ ਵਿਕਾਊ ਹੈ ਜੀ, ਤੇ ਉਸਦੀ ਐਡ ਆਪਣੇ ਚੈਨਲ ਕਿਸਾਨਾਂ ਦੀ ਪਸੰਦ ਤੇ ਲਵਾਉਣਾ ਚਾਹੁੰਦੇ ਹੋ, ਤਾਂ ਉਸ ਦੀਆਂ 5 ਤੋਂ 7 ਫੋਟੋਆਂ, ਮਾਰਕੀਟ ਹਿਸਾਬ ਨਾਲ ਬਣਦਾ ਪ੍ਰਾਈਜ਼ ਤੇ ਬਾਕੀ ਦੀ ਸਾਰੀ ਜਾਣਕਾਰੀ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਵਾ ਸਕਦੇ ਹੋ ਜੀ। ਹਾਂਜੀ ਵੀਰੋ, ਵੀਡੀਓ ਵਿੱਚ ਅੱਗੇ ਵਧਦੇ ਹੋਏ ਆਪਾਂ ਗੱਲ ਕਰਾਂਗੇ ਇਸ ਟਰਾਲੇ ਦੇ ਬਾਰੇ। ਇਸ ਟਰਾਲੇ ਦਾ ਸਾਈਜ਼ ਹੈ ਜੀ, ਉਹ ਹੈ 13 ਫੁੱਟ ਲੰਬਾਈ ਤੇ 6.6 ਫੁੱਟ ਚੌੜਾਈ ਹੈ ਜੀ। ਬਹੁਤ ਹੀ ਸਾਫ਼ ਟਰਾਲਾ ਹੈ ਜੀ, ਸਫੇਦ ਤੇ ਲਾਲ ਰੰਗ ਦਾ ਟਰਾਲਾ, ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ ਲੋਹੇ ਵਗੈਰਾ ਦੀ। ਫਰਸ਼ ਵਗੈਰਾ ਦੀਆਂ ਤੁਸੀਂ ਫੋਟੋਆਂ ਦੇਖ ਸਕਦੇ ਹੋ ਸਕਰੀਨ ਤੇ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਘੈਂਟ ਹੈ ਜੀ। ਜੇ ਲਗਭਗ ਆਪਾਂ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਲਗਭਗ 65% ਦੇ ਕਰੀਬ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਟਰਾਲੇ ਦੇ ਇਸ ਵਕਤ। ਲਿਫਟ ਵਾਲੀ ਟਰਾਲੀ ਹੈ ਜੀ, 10 ਨਟੀ ਹੱਬ ਲੱਗੀ ਹੋਈ ਹੈ ਟਰਾਲੀ ਦੇ ਵਿੱਚ, 10 ਇੰਚ ਹੀ ਚੈਸੀ ਲੱਗੀ ਹੋਈ ਹੈ ਜੀ ਇਹਦੇ ਵਿੱਚ, 4 mm ਦਾ ਮੋਟਾ ਫਰਸ਼ ਲੱਗਿਆ ਹੋਇਆ ਜੀ। ਟਰਾਲੇ ਦਾ ਸਾਈਜ਼ ਹੈ ਜੀ, ਉਹ ਹੈ 13 ਫੁੱਟ ਲੰਬਾਈ ਹੈ ਤੇ 6.6 ਫੁੱਟ ਚੌੜਾਈ ਹੈ ਜੀ। 10 ਨਟੀ ਹੱਬ ਲੱਗੀ ਹੈ ਜੀ, 10 ਇੰਚ ਦੀ ਹੀ ਚੈਸੀ ਲੱਗੀ ਹੋਈ ਆ, 4 mm ਦਾ ਮੋਟਾ ਫਰਸ਼ ਲੱਗਿਆ ਹੋਇਆ ਜੀ ਇਸ ਟਰਾਲੀ ਦੇ ਵਿੱਚ। ਮੱਛੀ ਹੁੱਕ ਲੱਗੀ ਹੋਈ ਹੈ ਜੀ, 3 ਫੁੱਟ ਦਾ ਬੈੱਡ ਹੈ ਜੀ, ਜਾਲੀ ਵਾਲਾ ਬੈੱਡ ਲੱਗਿਆ ਹੋਇਆ, ਬਹੁਤ ਹੀ ਵਧੀਆ ਬੈੱਡ ਦੀ ਕੰਡੀਸ਼ਨ ਆ। ਫੋਟੋਆਂ ਵਗੈਰਾ ਸਕਰੀਨ ਤੇ ਦੇਖ ਸਕਦੇ ਹੋ ਤੁਸੀਂ। ਪੰਪ ਵਗੈਰਾ ਦੀਆਂ ਹਿੱਸੇ ਵਗੈਰਾ ਦੇ ਸਾਰੇ ਕਾਸੇ ਦੀਆਂ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ ਇਸ ਵਕਤ। ਵੀਰਾਂ ਵੱਲੋਂ ਇਸ ਦਾ ਡਿਮਾਂਡ ਰੱਖੀ ਗਈ ਜੀ, ਉਹ ਹੈ 2,72,000 ਰੁਪਈਆ। 2,72,000 ਰੁਪਏ ਦੇ ਕੇ ਤੁਸੀਂ ਵੀਰਾਂ ਤੋਂ ਇਹ ਟਰਾਲੀ ਖਰੀਦ ਸਕਦੇ ਹੋ ਜੀ। ਇਹ ਟਰਾਲੀ ਇਸ ਵਕਤ ਏਰੀਆ ਮੋਗਾ ਦੇ ਵਿੱਚ ਵੀਰਾਂ ਕੋਲ ਸੇਲ ਵਾਸਤੇ ਮੌਜੂਦ ਹੈ ਜੀ, ਏਰੀਆ ਮੋਗਾ। ਇਸ ਟਰਾਲੀ ਦਾ ਜੋ ਸਾਈਜ਼ ਹੈ ਜੀ, ਉਹ ਹੈ 13 ਫੁੱਟ ਲੰਬਾਈ ਤੇ 6.6 ਫੁੱਟ ਚੌੜਾਈ ਹੈ ਜੀ। ਵੀਰਾਂ ਦਾ ਕੰਟੈਕਟ ਨੰਬਰ ਹੈ ਵੀਰੋ, ਉਹ ਹੈ 98144 31397, 98144 31397। ਇਹ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਟਰਾਲੀ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਨਾਲ ਹੀ ਟਰਾਲੀ ਖਰੀਦ ਸਕਦੇ ਹੋ ਵੀਰੋ। ਬਾਕੀ ਟਰਾਲੀ ਬਹੁਤ ਖੂਬਸੂਰਤ ਹੈ ਜੀ, ਫੋਟੋਆਂ ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਚਾਰੇ ਪਾਸਿਓਂ। 65% ਦੇ ਕਰੀਬ ਟਾਇਰਾਂ ਦੀ ਕੰਡੀਸ਼ਨ ਹੈ ਜੀ, ਲਿਫਟ ਵਾਲੀ ਟਰਾਲੀ ਹੈ, 10 ਨਟੀ ਹੱਬ ਲੱਗੀ ਹੋਈ ਇਸ ਟਰਾਲੀ ਦੇ ਵਿੱਚ, 10 ਇੰਚ ਹੀ ਚੈਸੀ ਲੱਗੀ ਹੋਈ ਹੈ ਜੀ, ਮੱਛੀ ਹੁੱਕ ਲੱਗੀ ਹੋਈ ਹੈ ਵੀਰੋ। ਟਰਾਲੇ ਤੋਂ ਬਾਅਦ ਆਪਾਂ ਗੱਲ ਕਰਾਂਗੇ ਨਿਊ ਹੌਲੈਂਡ 5620 ਟਰੈਕਟਰ ਬਾਰੇ। ਟਰੈਕਟਰ ਦੀਆਂ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ ਜੀ। ਨਿਊ ਹੌਲੈਂਡ 5620 ਟਰੈਕਟਰ ਹੈ ਜੀ ਇਹ। ਇਹ ਟਰੈਕਟਰ 2021 ਮਾਡਲ ਹੈ ਜੀ, 2021 ਮਾਡਲ ਟਰੈਕਟਰ ਹੈ ਵੀਰੋ। ਇੰਜਨ ਵਗੈਰਾ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ। ਕਿਤੋਂ ਵੀ ਕੋਈ ਵੀ ਤੇਲ ਵਗੈਰਾ ਦੀ ਲੀਕਿੰਗ ਨਹੀਂ ਹੈ ਜੀ, ਸਾਰਾ ਟਰੈਕਟਰ ਓਰੀਜਨਲ ਹੈ। ਕਿਤੋਂ ਵੀ ਕੋਈ ਵੀ ਲਿਫਟ, ਪੰਪ, ਗੇਅਰ ਸਾਰਾ ਕੁਝ ਓਕੇ ਵਰਕਿੰਗ ਹੈ ਜੀ, ਕਿਤੋਂ ਕੋਈ ਵੀ ਦਿੱਕਤ ਨਹੀਂ ਹੈ ਜੀ। ਟਾਇਰਾਂ ਦੀ ਕੰਡੀਸ਼ਨ ਦੀ ਵੀਰੋ ਜੇ ਆਪਾਂ ਗੱਲ ਕਰੀਏ ਜੀ, 90% ਦੇ ਕਰੀਬ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਟਰੈਕਟਰ ਦੇ। ਨਾਲ ਦੇ ਓਰੀਜਨਲ ਟਾਇਰ ਨੇ ਜੋ ਕੰਪਨੀ ਵੱਲੋਂ ਟਰੈਕਟਰ ਨੂੰ ਲੱਗ ਕੇ ਆਉਂਦੇ ਜੀ, MRF company ਦੇ ਬਹੁਤ ਵਧੀਆ ਟਾਇਰ ਨੇ।
ਇਹ ਟਰੈਕਟਰ ਲਗਭਗ 600 ਘੰਟੇ ਹੀ ਚੱਲਿਆ ਹੋਇਆ ਜੀ, ਸਿਰਫ 600 ਘੰਟੇ ਇਹ ਟਰੈਕਟਰ ਚੱਲਿਆ ਹੋਇਆ ਵੀਰੋ, ਨਿਊ ਹਾਲੈਂਡ 5620। ਬਾਕੀ ਲਿਫਟ ਵਗੈਰਾ, ਬੈਕ ਹਿੱਸੇ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਓਵਰਆਲ ਲੁੱਕ ਵੀ ਟਰੈਕਟਰ ਦੀ ਬਹੁਤ ਵਧੀਆ ਜੀ। ਪੰਜਾਬ ਨੰਬਰ ਟਰੈਕਟਰ ਹੈ ਵੀਰੋ ਇਹ। ਲਗਭਗ 600 ਘੰਟੇ ਇਹ ਟਰੈਕਟਰ ਚੱਲਿਆ ਹੋਇਆ ਜੀ। ਟੌਪ ਮਾਡਲ ਟਰੈਕਟਰ ਹੈ ਵੀਰੋ ਇਹ, ਨਿਊ ਹਾਲੈਂਡ 5620, 2021 ਮਾਡਲ ਹੈ ਜੀ ਇਹ। ਤੇ ਵੀਰਾਂ ਵੱਲੋਂ ਇਸ ਦਾ ਟਰੈਕਟਰ ਦਾ ਪ੍ਰਾਈਸ ਰੱਖਿਆ ਗਿਆ ਜੀ, ਉਹ ਹੈ 9,15,000 ਰੁਪਈਆ। 9,15,000 ਰੁਪਏ ਦੇ ਕੇ ਤੁਸੀਂ ਵੀਰਾਂ ਤੋਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ ਟਰੈਕਟਰ ਦੀ। ਓਵਰਆਲ ਫੋਟੋਆਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਚਾਰੇ ਐਂਗਲਾਂ ਤੋਂ ਫੋਟੋਆਂ ਮੌਜੂਦ ਹੈ ਜੀ ਟਰੈਕਟਰ ਦੀਆਂ। ਇਹ ਟਰੈਕਟਰ ਇਸ ਵਕਤ ਏਰੀਆ ਮੋਗਾ ਦੇ ਵਿੱਚ ਵੀਰਾਂ ਕੋਲ ਸੇਲ ਵਾਸਤੇ ਮੌਜੂਦ ਹੈ ਜੀ, ਏਰੀਆ ਮੋਗਾ। ਤੇ ਵੀਰਾਂ ਦਾ ਕੰਟੈਕਟ ਨੰਬਰ ਹੈ ਜੀ, ਉਹ 98144 31397, 98144 31397। ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਜੀ ਤੇ ਨਾਲ ਹੀ ਟਰੈਕਟਰ ਖਰੀਦ ਸਕਦੇ ਹੋ ਵੀਰੋ। ਬਹੁਤ ਹੀ ਵਧੀਆ ਟਰੈਕਟਰ ਹੈ ਜੀ ਇਹ, ਨਿਊ ਹਾਲੈਂਡ 5620। ਟਰੈਕਟਰ ਟਰਾਲੀ ਤੋਂ ਬਾਅਦ ਇੱਕ ਹੋਰ ਟਰਾਲੀਆਂ ਵਿਕਾਊ ਨੇ ਜੀ। ਇਹਨਾਂ ਟਰਾਲੀਆਂ ਦਾ ਸਾਈਜ਼ ਹੈ ਜੀ, ਉਹ 11 ਫੁੱਟ ਲੰਬਾਈ ਤੇ 6 ਫੁੱਟ ਚੌੜਾਈ ਹੈ ਜੀ। ਇੱਕ ਦਾ ਸਾਈਜ਼ ਹੈ ਜੀ 11 ਫੁੱਟ ਲੰਬਾਈ ਤੇ 6.5 ਫੁੱਟ ਚੌੜਾਈ ਹੈ ਜੀ। ਸਾਰੀਆਂ ਟਰਾਲੀਆਂ ਨਵੀਆਂ ਨੇ ਵੀਰੋ, ਬਹੁਤ ਹੀ ਸਾਫ਼ ਕੰਡੀਸ਼ਨ ਵਾਲੀਆਂ ਟਰਾਲੀਆਂ ਨੇ, ਬਿਲਕੁਲ ਨਵੀਂ ਕੰਡੀਸ਼ਨ ਹੈ ਜੀ ਸਾਰੀਆਂ ਟਰਾਲੀਆਂ ਦੀ। ਰੇਟ ਜੋ ਵੀਰਾਂ ਵੱਲੋਂ ਰੱਖੇ ਹੋਏ ਨੇ ਜੀ, ਉਹ ਹੈ 1,50,000 ਤੇ 1,45,000 ਰੁਪਇਆ ਜੋ ਪ੍ਰਾਈਸ ਰੱਖਿਆ ਗਿਆ ਵੀਰਾਂ ਵੱਲੋਂ ਟਰਾਲੀਆਂ ਦੇ ਜੀ। ਵੱਖੋ ਵੱਖ ਪ੍ਰਾਈਸ ਨੇ ਵੀਰੋ ਦੋਨਾਂ ਟਰਾਲੀਆਂ ਦੇ। ਟਾਇਰਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਜੈਕ ਅਤੇ ਧੁਰੇ ਦੀ 3 ਮਹੀਨਿਆਂ ਦੀ ਗਾਰੰਟੀ ਦਿੱਤੀ ਜਾਏਗੀ ਜੀ ਵੀਰਾਂ ਵੱਲੋਂ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਦੀ, ਸਾਰੀ ਟਰਾਲੀ ਨਵੀਂ ਹੋਵੇਗੀ ਜੀ। ਇਹ ਟਰਾਲੀਆਂ ਵੀਰੋ ਟਾਟਾ ਦੇ ਲੋਹੇ ਨਾਲ ਤਿਆਰ ਕੀਤੀਆਂ ਹੋਈਆਂ ਨੇ ਜੀ। ਟਾਟਾ ਦਾ ਲੋਹਾ ਲੱਗਿਆ ਹੋਇਆ ਕੰਪਨੀ ਦਾ ਇਸ ਟਰਾਲੀਆਂ ਦੇ ਵਿੱਚ। ਬਾਕੀ ਦੋਨੋਂ ਟਰਾਲੀਆਂ ਇਹ ਨਵੀਆਂ ਹੋਣਗੀਆਂ ਜੀ। ਸਾਈਜ਼ ਜੋ ਹੋਣਗੇ, ਉਹ ਹੈ 11 ਫੁੱਟ ਲੰਬਾਈ ਤੇ 6 ਫੁੱਟ ਚੌੜਾਈ ਤੇ ਇੱਕ ਦਾ ਸਾਈਜ਼ ਹੈ ਜੀ, ਉਹ ਹੈ 11 ਫੁੱਟ ਲੰਬਾਈ ਤੇ 6.5 ਫੁੱਟ ਚੌੜਾਈ। ਵੀਰਾਂ ਜੋ ਕੰਟੈਕਟ ਨੰਬਰ ਹੈ ਜੀ, ਉਹ ਹੈ 6234929412, 6234929412। ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਵੀਰਾਂ ਤੋਂ ਟਰਾਲੀਆਂ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਨਾਲ ਹੀ ਇਹ ਟਰਾਲੀਆਂ ਖਰੀਦ ਸਕਦੇ ਹੋ ਵੀਰੋ। ਇਹ ਟਰਾਲੀਆਂ ਇਸ ਵਕਤ ਏਰੀਆ ਮਜੀਠਾ, ਸ਼੍ਰੀ ਅੰਮ੍ਰਿਤਸਰ ਸਾਹਿਬ ਏਰੀਆ ਦੇ ਵਿੱਚ ਸੇਲ ਵਾਸਤੇ ਵੀਰਾਂ ਕੋਲ ਮੌਜੂਦ ਨੇ ਜੀ। ਬਾਕੀ ਟਰਾਲੀਆਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ। ਧੁਰੇ ਤੇ ਜੈਕ ਦੀ 3 ਮਹੀਨੇ ਦੀ ਗਾਰੰਟੀ ਦਿੱਤੀ ਜਾਏਗੀ ਜੀ। ਜੈਕ ਤੇ ਧੁਰੇ 3 ਮਹੀਨੇ ਦੀ ਗਾਰੰਟੀ ਹੈ ਵੀਰੋ। ਸਾਰੀ ਟਰਾਲੀ ਨਿਊ ਹੋਵੇਗੀ ਜੀ। ਧੰਨਵਾਦ ਵੀਰੋ ਆਪਣੇ ਦੀ ਵੀਡੀਓ ਦੇਖਣ ਦੇ ਲਈ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ।